ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ kejriwal ਨੂੰ ਕੱਲ੍ਹ ਦਾ ਚੁੱਕਿਆ ਹੋਇਆ ed ਨੇ। ਸੋ ਉਹਦਾ ਬੰਦੋਬਸਤ ਪੁਲਿਸ ਪੂਰਾ ਕੀਤਾ ਹੋਇਆ ਸੀ ਕੇਂਦਰ ਸਰਕਾਰ ਨੇ, ਪੂਰੀ ਪੁਲਿਸ ਤਾਇਨਾਤ ਕੀਤੀ ਹੋਈ ਹੈ ਔਰ ਅਰਧ ਸੈਨਿਕ ਯਾਨੀ ਆਰਮੀ ਦੀਆਂ ਕੁਝ ਟੁਕੜੀਆਂ ਵੀ ਲਾਈਆਂ ਹੋਈਆਂ ਨੇ ਔਰ ਧਾਰਾ 144 ਵੀ ਲਾਈ ਹੈ, ਕੋਈ ਫੁਰਕੇ ਨਾ। ਸੋ ਉਹਨਾਂ ਨੇ kejriwal ਦੇ ਘਰ ਦੇ ਆਸ-ਪਾਸ 2-2 ਕਿਲੋਮੀਟਰ ਤੱਕ ਚੱਪੇ ਚੱਪੇ 'ਤੇ ਸੀਲ ਕੀਤਾ ਹੋਇਆ, ਰਸਤੇ ਬੰਦ ਕੀਤੇ ਹੋਏ ਨੇ। ਉਹਨਾਂ ਨੂੰ ਪਤਾ ਸੀਗਾ ਕਿ ਝਾੜੂ ਵਾਲੇ ਹੰਗਾਮਾ ਵੀ ਕਰਨਗੇ ਔਰ ਬਹੁਤ ਇਹਦੇ ਵਿੱਚ ਕਿਤੇ ਮਾਹੌਲ ਖਰਾਬ ਨਾ ਹੋਏ, ਤਾਂ ਪੁਲਿਸ ਪ੍ਰਸ਼ਾਸਨ ਨੇ ਔਰ ਕੇਂਦਰ ਸਰਕਾਰ ਨੇ ਵਧੀਆ ਇੰਤਜ਼ਾਮ ਸੁਚੱਜੇ ਢੰਗ ਨਾਲ ਕਰਕੇ ਇਹਨਾਂ ਨੂੰ ਚੁੱਕਿਆ। ਸੋ kejriwal ਦੀ ਸਪੋਰਟ ਦੇ ਵਿੱਚ ਉਹਨਾਂ ਇੱਧਰੋਂ ਉੱਧਰੋਂ ਬਰਸਾਤੀ ਡੱਡੂ ਭੁੜਕ ਭੁੜਕ ਕੇ ਜਾ ਰਹੇ ਨੇ ਦਿੱਲੀ, ਕਿਉਂਕਿ ਉਹਨਾਂ ਦਾ ਆਕਾ ਹੈ, ਫੁੱਫੜ ਇਹਨਾਂ ਦਾ ਫੜਿਆ ਗਿਆ ਅਤੇ ਇਹਨਾਂ ਨੂੰ ਬੜਾ ਭੈੜਾ ਲੱਗ ਰਿਹਾ ਵੀ ਛਡਾਈਏ ਇਹਨੂੰ, ਛਡਾਈਏ ਕਿਵੇਂ ਹੈ ਨਾ, ਕਿਉਂਕਿ ਫਿਰ ਤਾਂ ਸਾਰਾ ਧੰਦਾ ਹੀ ਠੱਪ ਹੋ ਜਾਣਾ ਜਦੋਂ ਫੁੱਫੜ ਫੜਿਆ ਗਿਆ ਤਾਂ ਪਿੱਛੇ ਭੂਆ ਨੇ ਭੱਜ ਜਾਣਾ ਅਤੇ ਬਾਕੀ ਨਿਆਣਿਆਂ ਦਾ ਕੀ ਬਣੂਗਾ। ਸੋ ਆਪਣੇ ਇਹ ਪੰਜਾਬ ਦੇ ਜਿਹੜੇ ਮੰਤਰੀ ਨੇ, ਜਿਹੜੇ ਬਾਹਲੇ ਚਮਚੇ, ਚਮਚਿਆਂ ਤੋਂ ਥੋੜ੍ਹੀ ਵੱਡੀਆਂ ਕੜਛੀਆਂ ਬਣੀਆਂ ਹੁੰਦੀਆਂ ਨੇ ਨਾ, ਇਹ ਉਹ ਨੇ ਔਰ ਬੜੇ ਚਾਵਾਂ ਚਾਵਾਂ ਨਾਲ ਗਏ ਦਿੱਲੀ ਵੀ ਉੱਥੇ ਕਟਾਓ ਚਿੱਤੜ। ਸੋ ਉੱਥੇ ਉਹਨਾਂ ਨੇ ਆਹ ਦੇਖੋ ਇਹਨਾਂ ਨੂੰ ਕਿਵੇਂ ਘੜੀਸ ਘੜੀਸ ਕੇ ਇਹਨਾਂ ਨੇ ਲੱਤਾਂ ਚੌੜੀਆਂ ਕਰ ਕਰਕੇ ਨਾ ਇਹਨਾਂ ਨੂੰ ਕਟਾਪਾ ਵੀ ਲਾਇਆ ਅਤੇ ਇਹਨਾਂ ਨੂੰ ਇਹਨਾਂ ਦੀ ਖੁਰਕ ਚੰਗੀ ਤਰ੍ਹਾਂ ਲਾਹ ਕੇ ਇਹਨਾਂ ਨੂੰ ਗੱਡੀਆਂ 'ਚ ਸੁੱਟ ਕੇ ਇਹਨਾਂ ਨੂੰ ਵੀ ਅੰਦਰ ਸੁੱਟਿਆ। ਸੋ ਜਿਹੜੇ ਹੋਰ ਰਹਿ ਗਏ ਨੇ, ਅਜੇ ਤਾਂ 92 ਨੇ, ਅਜੇ ਦੋ ਹੀ ਗਏ ਨੇ, 90 ਕਿੱਥੇ ਕਿੱਥੇ ਨੇ? ਵੀ ਦਿਖਾਓ ਯਾਰ, ਤੁਸੀਂ ਵੀ ਦਲੇਰੀ ਦਿਖਾਓ। ਪੰਜਾਬ ਦਾ ਅੰਨ ਖਾਧਾ ਤੁਸੀਂ, ਪੰਜਾਬ ਦੀਆਂ ਰੋਟੀਆਂ ਖਾਧੀਆਂ ਨੇ, ਹੈਂ, ਗਰੀਬਾਂ ਦਾ ਵਾਧੂ ਖੂਨ ਨਿਚੋੜਿਆ ਹੁਣ ਜਿਹਦੀ ਵਜ੍ਹਾ ਨਾਲ ਤੁਸੀਂ ਨਿਚੋੜਿਆ, ਇੰਨੀਆਂ ਪ੍ਰੋਪਰਟੀਆਂ ਬਣਾ ਲਈਆਂ। ਉਹ ਜਾਓ ਮਾੜਾ ਮੋਟਾ ਪਿੱਛੇ ਹੱਲਾ ਹੰਗਾਮਾ ਤਾਂ ਕਰੋ, ਉਹਨੂੰ ਪਤਾ ਲੱਗੇ ਵੀ ਹਾਂ ਮੇਰੇ ਪਿੱਛੇ ਕੌਣ ਅੜਿਆ। ਸੋ ਮੰਤਰੀ ਹਰਜੋਤ ਸਿੰਘ ਬੈਂਸ ਅਤੇ
ਡਾਕਟਰ ਬਲਵੀਰ ਸਿੰਘ,
ਇਹ ਦੋਨੇ ਆਹ ਦੇਖੋ ਤੁਸੀਂ ਇਹ ਕਿਵੇਂ ਆਪਣੀਆਂ ਲੱਤਾਂ ਚੌੜੀਆਂ ਕਰਾ ਰਹੇ ਨੇ। ਇਹਨਾਂ ਦੀ ਚੰਗੀ ਗਿੱਦੜ ਕੁੱਟ ਵੀ ਹੋਈ ਆ ਉੱਥੇ ਔਰ ਕਟਾਪਾ ਲਵਾ ਕੇ ਇਹਨਾਂ ਨੂੰ ਅੰਦਰ ਠੋਕਿਆ ਹੋਇਆ। ਅਤੇ ਬਾਕੀ ਜਿਹੜੇ 90 ਰਹਿ ਗਏ ਉਹ ਹੁਣ ਮੈਨੂੰ ਲੱਗਦਾ ਉਹਨਾਂ ਨੇ ਸ਼ੰਭੂ ਬਾਰਡਰ ਨਹੀਂ ਟੱਪਣਾ ਅਤੇ ਕਈਆਂ ਨੇ ਕਰਨਾਲ ਨਹੀਂ ਟੱਪਣਾ, ਕਈਆਂ ਨੂੰ ਬੁਖਾਰ ਦਾ ਬਹਾਨਾ ਲਾਉਣਾ, ਕਈਆਂ ਨੇ ਕਹਿਣਾ BP up down ਸੀ, ਕਈਆਂ ਨੇ ਕਹਿਣਾ ਤਬੀਅਤ ਠੀਕ ਨਹੀਂ ਸੀ। ਸੋ ਹੁਣ ਬਹਾਨੇ ਕਰਨ ਦੀ ਲੋੜ ਨਹੀਂ ਭਾਈ, ਮਰਦ ਮਰਦਾਂ ਵਾਂਗੂ ਲੱਗੋ। ਜੇ ਕਿਸੇ ਪਾਰਟੀ ਨਾਲ ਜੁੜੀਏ ਤਾਂ ਉਹਨੂੰ ਇੰਝ ਪਿੱਛੋਂ ਪਿੱਠ ਨਹੀਂ ਦਿਖਾਈ ਦੀ। ਅਤੇ ਆਹ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਇੱਕ ਹਿੱਸਾ ਹੈ, ਆਉਂਦਾ ਜਾਂਦਾ ਰਹਿੰਦਾ। ਅਸੀਂ ਆਮ ਜਨਤਾ ਵੀ ਤਾਂ ਪਿਸ ਹੀ ਰਹੇ ਹਾਂ, ਕਦੇ ਅਕਾਲੀਆਂ ਤੋਂ, ਕਦੇ ਕਾਂਗਰਸੀਆਂ ਤੋਂ, ਹੁਣ ਤੁਸੀਂ ਆ ਗਏ ਅਤੇ ਸਾਨੂੰ ਸਾਰਿਆਂ ਨੇ ਰਗੜਿਆ, ਅਸੀਂ ਸਾਰਿਆਂ ਤੋਂ ਰਗੜਾ ਖਾਧਾ ਅਤੇ ਤੁਸੀਂ ਵੀ ਮਾੜਾ ਮੋਟਾ ਹੁਣ ਗੋਡੇ ਗਾਡੇ ਆ ਸੜਕਾਂ 'ਤੇ ਰਗੜਵਾਓ, ਐਵੇਂ ਥੋੜ੍ਹੀ ਗੱਲ ਬਣੂਗੀ। ਹੁਣ ਥੋੜ੍ਹਾ ਆਪਣਾ ਆਪ ਦਿਖਾਓ, ਤੁਹਾਡੀ ਵੀ ਪਤਾ ਲੱਗੇ ਸਿਹਤ ਵੇਤ ਦਾ ਕਿੱਦਾਂ ਹੈ। ਪਰ ਤੁਸੀਂ ਹੁਣ ਬਹਾਨੇ ਪਾਉਣੇ ਆ, ਕਿਸੇ ਨੇ ਕਿਤੇ ਹੋਣਾ, ਹੁਣ ਕਿਤੇ ਨੇ ਕਿਤੋਂ ਵੀਡੀਓ ਪਾਉਣੀ ਹੈ, ਮੈਂ ਫਲਾਣੇ ਥਾਂ ਗਿਆ ਸੀ, ਬਸ ਆ ਗਿਆ, ਮੈਂ ਆ ਗਿਆ, ਉਦੋਂ ਤੱਕ ਸਾਰਾ ਕੰਮ ਮੱਕੂ ਠੱਪਿਆ ਜਾਣਾ, ਜਿਹੜੇ ਪੰਜ ਚਾਰ ਹੋਰ ਫੜੇ ਗਏ। ਸੋ kejriwal ਐਵੇਂ ਨਹੀਂ ਚੁੱਕਿਆ, ਕਿਸੇ ਗੱਲ ਨਾਲ ਚੁੱਕਿਆ। ਵਾਧੂ ਪੈਸਾ ਬਣਾਇਆ, ਪੰਜਾਬ ਨੂੰ ਲੁੱਟ ਕੇ ਖਾ ਗਏ। ਉੱਧਰੋਂ ਦਿੱਲੀ ਦਾ ਸਾਰਾ ਕੰਮ, ਪੂਰੇ ਭਾਰਤ ਵਿੱਚ ਹੁਣ ਇਲੈਕਸ਼ਨ ਲੜਨ ਐਵੇਂ ਨਹੀਂ ਲੜਿਆ ਜਾਂਦਾ। ਅਤੇ ਦੂਜੀ ਗੱਲ ਇਹ ਆ ਵੀ ਜਿਹੜੇ ਪਾਪ ਕੀਤੇ ਨੇ ਉਹ ਤਾਂ ਕੁਕਰਮ ਕੀਤੇ ਹੁਣ ਜ਼ਰੂਰ ਅੱਗੇ ਆਉਣਗੇ। ਸੋ ਦੋਸਤੋ, ਇਹ ਆਮ ਆਦਮੀ ਦੀ ਹੁਣ ਦੁਰਦਸ਼ਾ ਇਲੈਕਸ਼ਨ ਤੱਕ ਇਹਨਾਂ ਨੇ ਇੰਨੀ ਖਿਲਾਰ ਦੇਣੀ ਹੈ। ਆਪਣਾ ਮੋਦੀ ਸਾਹਿਬ ਨੇ ਇਹੋ ਜਿਹੇ ਕਰ ਦੇਣੇ ਨੇ, ਇਹਨਾਂ ਨੇ ਇਲੈਕਸ਼ਨ ਨੂੰ ਮੂੰਹ ਨਹੀਂ ਕਰਨਾ। ਆਹ ਜਿਹੜੇ 13 ਦੇ 13 ਹੀ ਉਹਨਾਂ ਨੂੰ ਕੰਬਣੀਆਂ ਛਿੜਦੀਆਂ ਨੇ। ਅਤੇ ਇਹ ਅੱਵਲ ਤੇ ਇਲੈਕਸ਼ਨ 'ਤੇ ਛੱਡ ਦੇਣ ਤਾਂ ਚੰਗੇ ਰਹਿਣਗੇ, ਜੇ ਨਹੀਂ ਛੱਡਦੇ ਤਾਂ ਇਲੈਕਸ਼ਨ ਦੇ ਵਿੱਚ ਹੀ ਈਡੀਆਂ ਬਹਿਣਗੀਆਂ ਜਾਂ ਇਲੈਕਸ਼ਨ ਤੋਂ 2 ਮਹੀਨੇ ਬਾਅਦ ਈਡੀਆਂ ਬਹਿਣਗੀਆਂ। ਅਤੇ ਕਿਉਂਕਿ ਪੰਜਾਬੀ ਬੰਦਿਆਂ ਨੂੰ ਖਾਣ ਪੀਣ ਦੀ ਵਾਧੂ ਆਦਤ ਹੈ, ਇਹਨਾਂ ਨੇ ਅੜ ਜਾਣਾ ਫਿਰ ਇਹਨਾਂ ਕੰਮਾਂ 'ਚ। ਅਤੇ ਐਡੇ ਸਾਊ ਪਾਰਟੀ ਹੈਗੀ ਨਹੀਂ ਇਹ। ਸੋ ਜਿਹਨੇ ਖਰਚਾ ਲਾਇਆ ਹੁੰਦਾ ਫਿਰ ਉਹ ਕੱਢਣ ਦੀ ਕੋਸ਼ਿਸ਼ ਕਰਦਾ। ਅਤੇ ਇਹਨਾਂ ਦੀਆਂ ਈਡੀਆਂ ਨੇ ਰੇਡ ਮਾਰ ਦੇਣੀ ਹੈ, ਮੋਦੀ ਨੇ ਰੇਡ ਮਾਰ ਦੇਣੀ ਹੈ। ਮੋਦੀ ਫਿਕਰ ਨਾ ਕਰੋ, ਇਹ ਮੈਂ ਮੋਦੀ ਦਾ ਕੋਈ ਸਮਰਥਕ ਨਹੀਂ ਹੈਗਾ, ਪਰ ਮੈਂ ਉਹਦੇ ਦਿਮਾਗ ਨੂੰ ਜਾਣਦਾ, ਕਿੱਡਾ ਕੋਈ ਚੁਸਤ ਬੰਦਾ। ਉਹਨੇ ਇਲੈਕਸ਼ਨ ਨੇ ਜਿੱਤਣਾ ਹੀ ਜਿੱਤਣਾ, ਐਤਕੀ ਉਹਨੇ ਫਿਰ ਪਾਵਰ ਦਿਖਾਣੀ ਹੈ। ਔਰ ਬਾਕੀ ਜਿਹੜਾ ਬਾਕੀ ਪਾਰਟੀਆਂ ਨੂੰ ਆਹ ਜੂਤ ਹੀ ਖੜਕਣਾ ਹੈ, ਜਿਵੇਂ ਜਨਤਾ 5 ਸਾਲ ਜੂਤ ਖਾਣ 'ਤੇ ਰਹਿੰਦੀ ਹੈ, ਹੁਣ ਇਹਨਾਂ ਦੇ ਨੰਬਰ ਨੇ। ਸੋ ਖੁਸ਼ੀ ਇਸ ਗੱਲ ਦੀ ਹੈ ਕਿ ਮੋਦੀ ਇਹਨਾਂ ਨੂੰ ਛਿੱਤਰ ਦੱਬ ਕੇ ਵਾਹੇ, ਕਿਉਂਕਿ ਇਹਨਾਂ ਨੇ ਪੰਜਾਬ 'ਚ ਗਾਲਾ ਬਾਹਲਾ ਗੰਦ ਪਾ ਤਾ ਅਤੇ ਇਹਨਾਂ ਨੂੰ ਇੰਨਾ ਕੁ ਛਿੱਤਰ ਵਹਿ ਜੇ ਕਿ ਮੁੜ ਕੇ ਇਹ ਆਪਣੀ ਨਾਨੀ ਇਹਨਾਂ ਨੂੰ ਯਾਦ ਰਵੇ ਔਰ ਆਪਣੀਆਂ ਕਰਤੂਤਾਂ ਵੀ ਯਾਦ ਰਹਿਣ ਔਰ ਆਪਣੀ ਸਹੀ ਔਕਾਤ ਵਿੱਚ ਆ ਕੇ ਸਹੀ ਕੰਮ ਕਰਨ ਲੱਗ ਜਾਣ। ਸਰ, ਸਾਡਾ ਵੀਡੀਓ ਪਾਉਣ ਦਾ ਤਾਂ ਇਹੀ ਮਨਸਾ ਹੈ ਕਿ ਇਹ ਆਪਣੀ ਔਕਾਤ ਵਿੱਚ ਆ ਜਾਣ ਔਰ ਲੋਕਾਂ ਦਾ ਕੰਮ ਕਰਨ, ਆਮ ਆਦਮੀ ਬਣ ਕੇ ਰਹਿਣ, ਭੱਜ ਭੱਜ ਵੱਡੀਆਂ ਵੱਡੀਆਂ ਗੱਡੀਆਂ 'ਚ ਨਾ ਵੜਨ। ਲੋਕਾਂ ਨੂੰ ਅੱਗੋਂ ਜਵਾਬ ਦਿੰਦੇ ਨੇ, ਹੁਣ ਜਿਹੜੇ ਸਵਾਲ ਪੁੱਛਦੇ ਨੇ ਉਹਨਾਂ ਨੂੰ ਜੇਲ੍ਹਾਂ 'ਚ ਤੁੰਨਦੇ ਨੇ। ਬਹੁਤ ਇਹ ਹੁਸ਼ਿਆਰ ਹੋ ਗਏ ਨੇ, ਅਕਾਲੀਆਂ ਦੇ ਵੀ ਪਿਓ ਬਣਦੇ ਨੇ। ਇਹਨਾਂ ਨੂੰ ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ। ਸੋ ਇਹ ਮੋਦੀ ਸਾਹਿਬ ਦੇ ਹਿਸਾਬ ਨਾਲ ਹੀ ਚੱਲਣਗੇ। ਹੈਗੀ ਤਾਂ ਉਹਨਾਂ ਦੀ ਬੀ ਟੀਮ ਸੀ, ਪਰ ਬੀ ਟੀਮ ਨੂੰ ਵਾੜਤਾ ਉਹਨਾਂ ਨੇ ਸਕੀਮ ਨਾਲ। ਅਤੇ ਬਾਕੀ ਜੋ ਕੁਛ ਹੈ ਠੀਕ ਹੋ ਰਿਹਾ ਇਹਨਾਂ ਨਾਲ ਵੀ। ਅਤੇ ਵੀਡੀਓ ਲੱਗੇ ਵਧੀਆ ਅਤੇ ਅੱਗੇ ਲਾਈਕ ਸ਼ੇਅਰ ਕਮੈਂਟ ਕਰਕੇ ਇਹਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਕਰ ਦਿਓ ਮੇਰੇ ਵੀਰ। ਧੰਨਵਾਦ ਸਭ ਦਾ, ਸਤਿ ਸ੍ਰੀ ਅਕਾਲ।